Bhalla uncle ਨੇ ਸਾਨੂੰ ਫਾਦਰ ਫਿਗਰ ਵਾਂਗੂ ਸੰਭਾਲਿਆ ਤੇ ਅ, ਫਿਰ ਅ, ਸਾਨੂੰ ਨਹੀਂ ਸੀ ਪਤਾ ਕਿ ਅਸੀਂ ਵੀ ਉਹਨਾਂ ਨੂੰ ਮੋਢਾ ਦੇਵਾਂਗੇ ਕਿਸੇ ਦਿਨ। ਤੇ ਇਹ ਚੀਜ਼ਾਂ ਮਤਲਬ ਅ, ਅਸ- ਅਸੀਂ ਕਿਉਂਕਿ ਅਸੀਂ ਬਚਪਨ ਤੋਂ ਅਟੈਚ ਸੀਗੇ ਅੰਕਲ ਨਾਲ ਵੀ, ਪੁਖਰਾਜ ਨਾਲ ਅਸੀਂ ਆਬਵੀਅਸਲੀ ਬਚਪਨ ਕੱਟਿਆ ਆਪਣਾ, ਹੁਣ ਜਵਾਨੀ ਕੱਟ ਰਹੇ ਹਾਂ ਤੇ ਅੱਗੇ ਬੁਢਾਪਾ, ਅਗਲੇ ਜਨਮ ਵੀ ਸਾਰੇ ਅਸੀਂ ਯਾਰੀ ਦੇ ਨਾਮ ਹੀ ਲਾ ਦੇਣੇ ਆ। ਸੋ ਇਸ ਕਰਕੇ ਅ, ਜੋ ਸਾਡੇ ਪੇਰੈਂਟਸ ਦੇ ਬੌਂਡ ਸੀਗੇ, ਉਦਾਂ ਹੀ ਸਾਡਾ ਅ, ਬੱਚਿਆਂ ਦਾ ਬੌਂਡ ਬਣ ਗਿਆ, ਉਦਾਂ ਹੀ ਅਸੀਂ ਵੱਡੇ ਹੋਏ। ਤਾਂ ਜਿੱਦਾਂ ਵੀ ਹੁਣ ਅਸੀਂ ਇੱਕ ਦੂਸਰੇ ਦੀ ਸਪੋਰਟ ਕਰਦੇ ਹਾਂ ਤੇ ਅ, ਉਸ ਪਾਪਾ ਵੇਲੇ ਉਹਨੇ ਸਾਡੀ ਬਹੁਤ ਸਪੋਰਟ ਕੀਤੀ, ਪਰ ਅਨਫੋਰਚੂਨੇਟਲੀ ਮੌਕਾ ਇਦਾਂ ਦਾ ਕੁਝ ਆਇਆ ਕਿ ਸਾਨੂੰ ਉਹਦੇ ਨਾਲ ਉਸੇ ਤਰ੍ਹਾਂ ਖੜਨਾ ਪਿਆ ਜਿੱਦਾਂ ਉਹਨੇ ਪਾਪਾ ਵੇਲੇ ਸਾਨੂੰ ਹੌਸਲਾ ਦਿੱਤਾ। ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਹੀ ਹੌਸਲਾ ਨੂੰ ਦਈਏ ਜਿੱਦਾਂ ਉਹਨੇ ਮੇਰੇ ਫਾਦਰ ਸਾਹਿਬ ਦੀ ਵਾਰ ਨੂੰ ਹਨਾ ਸਾਡੇ ਨਾਲ ਖੜਿਆ। ਉਹ ਬਹੁਤ ਅ, ਅਨ- ਬਹੁਤ ਅਨਫੋਰਚੂਨੇਟ ਸੀਗਾ ਕਿ ਅੰਕਲ ਨੂੰ ਅਸੀਂ ਇਦਾਂ ਲੂਜ਼ ਕਰਤਾ, ਬਹੁਤ ਵੱਡੇ ਦਿੱਗਜ ਸੀਗੇ ਉਹ। ਸੋ ਇਸ ਕਰਕੇ ਜਿੱਥੇ ਵੀ ਨੇ ਉਹ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ ਹਮੇਸ਼ਾ।